ਭਾਰਤ ਸਰਕਾਰ ਦੇ ਮੰਤਰੀ ਸ਼੍ਰੀਮਤੀ ਮੀਨਾਕਸ਼ੀ ਲੇਖੀ ਜੀ, ਸ਼੍ਰੀ ਮਨਜਿੰਦਰ ਸਿੰਘ ਸਰਸਾ, ਹੋਰ ਬਾਹਰੋਂ ਆਏ ਹੋਏ ਪਤਵੰਤੇ ਸੱਜਣ ਤੇ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਵਧਾਈ। ਬੜਾ ਚੰਗਾ ਲੱਗਾ, ਕੱਲ੍ਹ ਤੋਂ ਦਿੱਲੀ ਸਾਧ ਸੰਗਤ ਦੇ ਦਰਸ਼ਨ ਕਰ ਰਹੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਦਾ ਜਸ ਸੁਣ ਰਹੇ ਹਾਂ। ਅੱਜ ਤੁਸੀਂ ਬੜੇ ਚੰਗੇ ਲੈਕਚਰ ਸੁਣੇ ਗੁਰਲਾਲ ਸਿੰਘ ਤੋਂ, ਸਰਦਾਰ ਸਵਰਨ ਸਿੰਘ ਵਿਰਕ ਤੋਂ, ਡਾਕਟਰ ਸਿੱਧੂ ਤੋਂ, ਤੇ ਉਹਨਾਂ ਨੇ ਤੁਹਾਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਇਤਿਹਾਸ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਉਹ ਆਜ਼ਾਦੀ ਸੰਗਰਾਮ ਸ਼ੁਰੂ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਔਰਤਾਂ ਦੇ ਹੱਕ ਵਾਸਤੇ ਲੜੇ, ਕਿਸ ਤਰ੍ਹਾਂ ਉਹਨਾਂ ਨੇ ਗੁਰਬਾਣੀ ਦਾ ਸਤਿਕਾਰ ਕਰਾਇਆ ਤੇ ਸਭ ਤੋਂ ਉੱਪਰ ਜਿਹੜੀ ਸਿੱਖੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਸੀ, ਉਸ ਨੂੰ ਮੁੜ ਸੁਰਜੀਤ ਕੀਤਾ। ਸੁਰਜੀਤ ਕਰਕੇ ਗੁਰਬਾਣੀ ਦਾ ਪ੍ਰਚਾਰ ਕਰਾਇਆ, ਗੁਰਬਾਣੀ ਨਾਲ ਜੋੜਿਆ, ਨਾਮ ਤੇ ਗੁਰਬਾਣੀ ਨਾਲ ਜੋੜ ਕੇ ਉਹ ਸਿੱਖ ਇੰਨੇ ਮਨ ਕਰਕੇ ਇੰਨੇ ਤਕੜੇ ਹੋ ਗਏ ਕਿ ਉਹਨਾਂ ਨੂੰ ਤੋਪਾਂ ਤੋਂ ਡਰ ਨਾ ਲੱਗਾ, ਉਹਨਾਂ ਨੂੰ ਫਾਂਸੀਆਂ ਤੋਂ ਡਰ ਨਹੀਂ ਲੱਗਾ। ਮੇਰਾ ਜੀ ਕਰਦਾ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਇਹ ਆਖਾਂ ਕਿ ਜਿਹੜੇ ਅੱਜ ਭਾਸ਼ਣ ਹੋਏ ਨੇ, ਤੁਸੀਂ ਉਹਨਾਂ ਨੂੰ ਸੁਣੋ, ਸੁਣ ਕੇ ਯਾਦ ਕਰੋ, ਉਹ ਆਪਣੇ ਮਨ ਵਿੱਚ ਵਸਾਓ, ਮਨ ਵਿੱਚ ਵਸਾ ਕੇ ਅਸੀਂ ਉਹਨਾਂ ਦਾ ਪ੍ਰਚਾਰ ਕਰੀਏ ਤਾਂ ਕਿ ਸਾਡਾ ਆਪਣਾ ਜੀਵਨ ਵੀ ਸੌਖਾ ਹੋਵੇ, ਅਸੀਂ ਦੂਜਿਆਂ ਨੂੰ ਦੱਸ ਸਕੀਏ, ਦੂਜਿਆਂ ਤੱਕ ਅਸੀਂ ਇਹ ਚੀਜ਼ ਸਾਡੀ ਪਹੁੰਚ ਸਕੇ। ਮੈਂ ਤੁਹਾਡਾ ਸ਼੍ਰੀਮਤੀ ਮੀਨਾਕਸ਼ੀ ਲੇਖੀ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੀ ਸਰਕਾਰ ਦਾ ਵੀ, ਮੋਦੀ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਤੁਸੀਂ ਆਏ ਹੋ ਸਾਡੇ ਇਸ ਫੰਕਸ਼ਨ ਵਿੱਚ ਆ ਕੇ ਇਹ ਤੁਸੀਂ ਸਿੱਕਾ ਰਿਲੀਜ਼ ਕੀਤਾ ਹੈ ਔਰ ਇੱਕ ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਇਸ ਰੂਪ ਵਿੱਚ ਕਹਾਂਗਾ ਕਿ ਭਗਵਾਨ ਨੇ ਤੁਹਾਨੂੰ ਇਹ ਮੌਕਾ ਦਿੱਤਾ ਹੈ, ਤੁਹਾਡੇ ਤੋਂ ਇਹ ਸੇਵਾ ਕਰਾਈ ਹੈ ਕਿ ਤੁਸੀਂ ਇਹ ਮੰਦਿਰ ਬਣਾ ਸਕੇ ਹੋ, ਕਿਉਂਕਿ ਉਹਨਾਂ ਦੇ ਕੀਤਿਆਂ ਹੁੰਦਾ ਨਹੀਂ, ਉਹਨੇ ਕਿਸ ਨੂੰ ਸੋਭਾ ਦੇਣੀ ਹੈ ਉਹ ਭਗਵਾਨ ਦੇ ਹੱਥ ਵਿੱਚ ਹੈ। ਉਹ ਭਗਵਾਨ ਅਲੱਗ-ਅਲੱਗ ਰੂਪਾਂ ਵਿੱਚ ਆਉਂਦਾ ਹੈ, ਉਹ ਸਤਯੁਗ ਵਿੱਚ ਵੀ ਆਉਂਦਾ ਹੈ, ਉਹ ਤ੍ਰੇਤੇ ਵਿੱਚ ਵੀ ਆਉਂਦਾ ਹੈ, ਉਹ ਦੁਆਪਰ ਵਿੱਚ ਵੀ ਆਉਂਦਾ ਹੈ। ਤ੍ਰੇਤੇ ਵਿੱਚ ਉਹ ਦਸ਼ਰਥ ਦੇ ਘਰ ਭਗਵਾਨ ਰੂਮ ਰਾਮ ਦੇ ਰੂਪ ਵਿੱਚ ਆਏ। ਅੱਜ ਜਦੋਂ ਤੁਸੀਂ ਆਏ ਸੀ ਉਹ ਸ਼ਬਦ ਪੜ੍ਹ ਰਹੇ ਸੀ, ਉਹ ਸ਼ਬਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਉਚਾਰਿਆ ਹੋਇਆ ਸੀ, ਕ੍ਰਿਸ਼ਨ ਅਵਤਾਰ ਵਿੱਚ ਸੀ, ਜਿਹਦੇ ਵਿੱਚ ਭਗਵਾਨ ਕ੍ਰਿਸ਼ਨ ਦੀ ਬੰਸਰੀ ਦੀ ਸੋਭਾ ਕੀਤੀ ਗਈ ਸੀ। ਸੋ ਅਲੱਗ-ਅਲੱਗ ਰੂਪ ਵਿੱਚ ਰਾਮ ਆਉਂਦਾ ਹੈ ਔਰ ਸ਼ਾਇਦ ਸਭ ਤੋਂ ਜ਼ਿਆਦਾ ਭਗਵਾਨ ਵਾਸਤੇ ਰਾਮ ਸ਼ਬਦ ਦਾ ਉਪਯੋਗ ਗੁਰਬਾਣੀ ਵਿੱਚ ਕੀਤਾ ਗਿਆ। ਬੀਠੁਲ ਕਿਤੇ ਹਰੀ ਕਿਹਾ ਗਿਆ, ਕਿਉਂਕਿ ਆਪਣੇ ਪਿਆਰੇ ਨੂੰ ਤੁਸੀਂ ਸਭ ਤੋਂ ਜ਼ਿਆਦਾ ਨਾਮ ਦਿੱਤੇ ਜਾਂਦੇ ਹੋ। ਜਿਹੜੇ ਭਗਤ ਨੇ, ਜਿਹੜਾ ਉਹ ਹਰੀ ਭਗਤ ਹੈ, ਉਹ ਸਾਡਾ ਸਤਿਗੁਰੂ ਹੈ। ਉਹਨਾਂ ਨੇ ਵੱਖੋ ਵੱਖਰੇ ਨਾਮਾਂ ਨਾਲ ਉਸ ਭਗਵਾਨ ਨੂੰ ਯਾਦ ਕੀਤਾ। ਮੈਂ ਮੇਰਾ ਇਹ ਵੀ ਕਹਿਣ ਨੂੰ ਜੀ ਕਰਦਾ ਹੈ ਕਿ ਇਹ ਰਾਮ ਮੰਦਰ, ਰਾਮ ਕਿਸੇ ਵਿਸ਼ੇਸ਼ ਸਮੁਦਾਇ ਦਾ ਨਹੀਂ ਹੁੰਦਾ, ਉਹ ਰਾਮ ਸਾਡਾ ਸਾਰਿਆਂ ਦਾ ਹੈ। ਰਾਮ ਕਦੀ ਵੰਡਿਆ ਨਹੀਂ ਜਾਂਦਾ। ਇਹ ਠੀਕ ਹੈ ਕਿ ਦਸ਼ਰਥ ਦੇ ਘਰ ਉਹਨਾਂ ਨੇ ਜਨਮ ਲਿਆ, ਉਸ ਯੁੱਗ ਦੇ ਰਾਮ ਹੋਏ, ਪਰ ਉਹ ਰਾਮ ਸਾਡੇ ਸਾਰਿਆਂ ਵਿੱਚ ਹੈ। ਉਸ ਉਹ ਰਾਮ ਦੇ ਕੋਈ ਦੋ ਰੂਪ ਨਹੀਂ ਹੁੰਦੇ, ਉਹ ਰਾਮ ਇੱਕੋ ਰੂਪ ਵਿੱਚ ਸਾਰਿਆਂ ਵਿੱਚ ਰਮਿਆ ਹੋਇਆ ਹੈ। ਕੁਝ ਇਤਿਹਾਸ ਵਿੱਚ ਗਲਤੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਨੂੰ ਠੀਕ ਕਰਨਾ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਅਸੀਂ ਆਪਣੇ ਇਸ ਦੇਸ਼ ਨਾਲ ਜੁੜੇ ਹੋਏ ਹਾਂ, ਅਸੀਂ ਆਪਣੇ ਇਸ ਇਤਿਹਾਸ ਨਾਲ ਜੁੜੇ ਹੋਏ ਹਾਂ। ਸੋ ਸਿਰਫ ਇੱਕ ਇਤਿਹਾਸਕ ਗਲਤੀ ਨੂੰ ਠੀਕ ਕੀਤਾ, ਉਹ ਗਲਤੀ ਨੂੰ ਠੀਕ ਕਰਨ ਦਾ ਇਹਨਾਂ ਨੂੰ ਮਾਣ ਮਿਲਿਆ, ਪਰ ਇਹਦੇ ਨਾਲ ਨਾਲ ਇਹ ਅਸੀਂ ਇਹ ਮਹਿਸੂਸ ਕਰ ਸਕੀਏ ਕਿ ਉਹ ਰਾਮ ਸਾਡਾ ਸਾਰਿਆਂ ਦਾ ਹੈ, ਉਹ ਰਾਮ ਸਾਡੇ ਸਾਰਿਆਂ ਵਿੱਚ ਰਮਿਆ ਹੋਇਆ ਹੈ। ਇਹੋ ਹੀ ਸਾਡੀ ਗੁਰਬਾਣੀ ਦਾ ਸੰਦੇਸ਼ ਹੈ, ਇਹ ਸਾਰੇ ਵੈਦਿਕ ਧਰਮਾਂ ਦਾ ਇਹੋ ਹੀ ਸੰਦੇਸ਼ ਹੈ। ਸਾਡੀ ਆਪਸ ਵਿੱਚ ਕੋਈ ਵੰਡ ਨਾ ਪਵੇ, ਸਾਨੂੰ ਇਸ ਦੇਸ਼ ਦਾ ਮਾਣ ਹੋਵੇ, ਸਾਨੂੰ ਆਪਣੇ ਰਾਮ ਦਾ ਮਾਣ ਹੋਵੇ, ਜਿਹੜਾ ਰਾਮ ਸਾਡੇ ਸਾਰਿਆਂ ਦਾ। ਬੇਸ਼ੱਕ ਅਸੀਂ ਉਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਵਿੱਚ ਮਨਾਉਂਦੇ ਆਏ ਹਾਂ, ਅਸੀਂ ਉਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ 'ਚ ਮਨਾਉਂਦੇ ਆਏ ਹਾਂ। ਅੱਜ ਅਸੀਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸੋ ਇਹ ਬੇਨਤੀ ਕਰਦਿਆਂ ਹੋਇਆਂ, ਉਹਨਾਂ ਦੇ ਚਰਨਾਂ ਵਿੱਚੋਂ ਇਹ ਮੰਗਦਿਆਂ ਹੋਇਆਂ ਕਿ ਇਹ ਕਿਰਪਾ ਕਰੋ ਸਾਡੀਆਂ ਇਹ ਵੰਡਾਂ ਖਤਮ ਹੋ ਜਾਣ, ਸਾਡੀ ਵੀ ਇਹ ਸਾਨੂੰ ਇਹ ਅਵਸਥਾ ਦਿਓ ਕਿ ਅਸੀਂ ਵੀ ਰਾਮ ਸਾਰਿਆਂ ਵਿੱਚ ਦੇਖ ਸਕੀਏ। ਤੁਹਾਡਾ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਬੜਾ ਚੰਗਾ ਲੱਗਾ। ਹਾਲਾਂਕਿ ਅਸੀਂ ਸਾਰੀਆਂ ਬੋਲੀਆਂ ਬੋਲਦੇ ਹਾਂ, ਸਾਡੇ ਦੇਸ਼ ਦੀਆਂ ਵੱਖੋ ਵੱਖਰੇ ਰਾਜ ਨੇ ਔਰ ਹਰ ਇੱਕ ਨੂੰ ਅਸੀਂ ਉਹ ਵੱਖੋ ਵੱਖਰਾਪਣ ਹੁੰਦਿਆਂ ਹੋਇਆਂ ਵੀ ਅਸੀਂ ਇਕੱਠੇ ਹਾਂ। ਕਦੇ ਅਸੀਂ ਕੰਨੜਾ ਬੋਲਦੇ ਹਾਂ, ਕਿਤੇ ਤਾਮਿਲ ਬੋਲਦੇ ਹਾਂ, ਕਿਤੇ ਪੰਜਾਬੀ ਬੋਲਦੇ ਹਾਂ, ਕਿਤੇ ਹਿੰਦੀ ਬੋਲਦੇ ਹਾਂ, ਪਰ ਫਿਰ ਵੀ ਜਿੱਥੇ ਅਸੀਂ ਜਨਮੇ ਹੁੰਦੇ ਹਾਂ ਉਹ ਆਪਣਾ ਚੰਗੀ ਲੱਗਦੀ ਹੈ। ਮੈਂ ਬੈਠਿਆਂ ਬੈਠਿਆਂ ਬੀਬੀ ਜੀ ਨੂੰ ਪੁੱਛਿਆ ਕਿ ਤੁਸੀਂ ਪੰਜਾਬੀ ਬੋਲਦੇ ਹੋ? ਕਹਿੰਦੇ ਜੀ ਮੇਰਾ ਜਨਮ ਵੀ ਪੰਜਾਬੀਆਂ 'ਚ ਹੋਇਆ, ਮੈਂ ਵਿਆਹੀ ਵੀ ਪੰਜਾਬੀਆਂ 'ਚ ਗਈ, ਮੇਰੇ ਤੋਂ ਜ਼ਿਆਦਾ ਪੰਜਾਬੀ ਕਿਹੜਾ? ਤੇ ਜਦੋਂ ਤੁਹਾਡੀ ਕੋਈ ਆਪਣੀ ਜ਼ਬਾਨ ਬੋਲਦਾ ਤੇ ਨੇੜ ਹੋਰ ਵੀ ਹੋ ਜਾਂਦਾ। ਸੋ ਸਾਡਾ ਇਸ ਤਰ੍ਹਾਂ ਹੀ ਨੇੜ ਹੋਵੇ, ਸਾਡੀ ਡਾਈਵਰਸਿਟੀ ਵਿੱਚ ਵੀ ਇਹ ਯੂਨਿਟੀ ਰਵੇ। ਇਹੀ ਮੰਗਦਿਆਂ ਮੰਗਦਿਆਂ ਹੋਇਆਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਜ਼ ਕਰਦੇ ਹਾਂ ਕਿ ਸਾਰੇ ਸੁਖੀ ਹੋਣ, ਕੋਈ ਦੁਖੀਆ ਰਹੇ ਹੀ ਨਾ, ਸਾਰੇ ਵੈਰ ਵਿਰੋਧ ਖਤਮ ਹੋ ਜਾਣ, ਅਸੀਂ ਸਾਰੇ ਇੱਕ ਦੇ ਚਰਨਾਂ ਨਾਲ ਜੁੜ ਕੇ ਤੇਰੀ ਸੇਵਾ ਕਰ ਸਕੀਏ। ਸਤਿ ਸ੍ਰੀ ਅਕਾਲ।